ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, aam admi party ਦੇ punjab ਤੋਂ ਇੰਚਾਰਜ ਹੈਗੇ ਨੇ ਮਨੀਸ਼ ਸਿਸੋਦੀਆ, ਜਿਹੜੇ ਕਿ arvind kejriwal ਹੋਣਾਂ ਦੇ ਬੜੇ ਹੀ ਜ਼ਿਆਦਾ ਪਰਮ ਮਿੱਤਰ ਹੈਗੇ ਨੇ, ਜਿਨ੍ਹਾਂ ਨੇ ਤਿੰਨ ਕੁ ਵਾਰਾਂ ਦਿੱਲੀ ਦੇ ਵਿੱਚ ਇਲੈਕਸ਼ਨ ਵੀ ਜਿੱਤੇ ਆ ਔਰ ਭਾਜਪਾ ਨੂੰ ਇਹਨਾਂ ਨੇ ਕਾਫੀ ਵਧੀਆ ਤਰੀਕੇ ਨਾਲ ਹਰਾਇਆ ਸੀਗਾ। ਪਰ ਉਸ ਤੋਂ ਬਾਅਦ ਆ ਜਿਹੜਾ ਪਿੱਛੇ ਇਲੈਕਸ਼ਨ ਹੋ ਕੇ ਹਟਿਆ ਤੇ ਉਦੋਂ ਫਿਰ ਇਹ ਉੱਥੋਂ ਹਾਰ ਗਏ। ਭਾਜਪਾ ਦੇ ਕੋਲੋਂ 600 ਤੇ ਕੁਝ ਵੋਟਾਂ ਦੇ ਨਾਲ ਇਹ ਹਾਰੇ ਹੈਗੇ ਆ। ਸੋ ਬਹੁਤ ਜ਼ਿਆਦਾ ਵੋਟਾਂ ਦੇ ਫਰਕ ਨਾਲ ਭਾਵੇਂ ਨਹੀਂ ਹਾਰੇ, ਪਰ ਹਾਰ ਗਏ ਆ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਆ ਪਿੱਛੇ 21 ਮਾਰਚ ਜਿਹੜੀ ਲੰਘ ਕੇ ਗਈ ਆ, ਉਦੋਂ ਇਹਨਾਂ ਨੂੰ punjab ਦਾ ਇੰਚਾਰਜ ਲਾਤਾ। ਮਤਲਬ ਇਸ ਗੱਲ ਨੂੰ ਹੁਣ ਜੇ ਦੂਈ ਤਰ੍ਹਾਂ ਕਰਨਾ ਹੋਵੇ ਤਾਂ ਆਪਾਂ ਇੱਦਾਂ ਕਹਿ ਸਕਦੇ ਹਾਂ ਕਿ ਜਿਹੜੇ ਦਿੱਲੀ ਦੇ ਹਾਰੇ ਹੋਏ aam admi party ਦੇ ਲੀਡਰ ਨੇ, ਉਹਨਾਂ ਨੂੰ punjab ਦੇ ਵਿੱਚ ਇੱਥੋਂ, ਹਾਲਾਂਕਿ punjab ਦੇ ਮੁੱਖ ਮੰਤਰੀ ਉਸ ਪਾਰਟੀ ਦੇ ਹੈਗੇ ਆ bhagwant mann, ਸੋ ਸਿਰ ਦੇ ਉੱਪਰ ਲਿਆ ਕੇ ਬਿਠਾਤੇ। punjab ਦੇ ਲੋਕ ਇੱਦਾਂ ਕਹਿੰਦੇ ਵੀ ਆ, ਵਿਰੋਧੀ ਪਾਰਟੀਆਂ ਵੀ ਕਹਿੰਦੀਆਂ ਨੇ ਇਹੀ ਗੱਲ ਕਿ ਦਿੱਲੀ ਦੇ ਹਾਰੇ ਹੋਏ aam admi party ਦੇ ਆਗੂ, ਦਿੱਲੀ ਦੇ ਨਕਾਰੇ ਹੋਏ aam admi party ਦੇ ਆਗੂ ਨੂੰ ਉਹਨਾਂ ਨੇ punjab ਦੇ ਵਿੱਚ ਸਿਰ ਦੇ ਉੱਪਰ ਲਿਆ ਕੇ ਬਹਾ ਦਿੱਤਾ। ਸੋ ਇੱਦਾਂ ਦੇ ਹਾਲਾਤ ਹੈਗੇ ਆ। ਹੁਣ ਜਿਹੜੀ ਜ਼ਿਆਦਾ ਚਰਚਾ ਹੋਣ ਡਈ ਹੈ ਜਿਸ ਗੱਲ ਦੀ, ਜਿਹੜੀ ਗੱਲ ਕਰਨ ਵਾਸਤੇ ਮੈਂ ਦਰਸ਼ਕੋ ਤੁਹਾਡੇ ਰੂਬਰੂ ਹੋਇਆ, ਉਹ ਹੈ ਇਹਨਾਂ ਨੇ ਨਾ ਜਦੋਂ ਇਲੈਕਸ਼ਨ ਹੋ ਕੇ ਹਟਿਆ ਪਿਛਲੇ ਦਿਨੀ ਸਮੇਂ ਦੇ ਵਿੱਚ, ਆਹ ਜਦੋਂ ਲੁਧਿਆਣਾ ਵੈਸਟ, ਉੱਥੇ ਇਹਨਾਂ ਨੇ ਬਿਆਨ ਦਿੱਤਾ ਜੀ। ਬਿਆਨ ਸੀਗਾ ਕਿ ਸਾਮ ਦਾਮ ਦੰਡ ਭੇਦ। ਧਿਆਨ ਰੱਖਿਓ, ਮੈਂ ਇਹਦੀ ਥੋੜ੍ਹੀ ਜਿਹੀ ਤੁਹਾਨੂੰ ਵਿਆਖਿਆ ਕਰਕੇ ਵੀ ਦੱਸੂੰਗਾ ਵੀ ਇਹਦਾ ਮਤਲਬ ਕੀ ਹੁੰਦਾ ਹੈਗਾ, ਜਿਹਨਾਂ ਨੂੰ ਨਹੀਂ ਪਤਾ ਹੈਗਾ। ਸਾਮ ਦਾਮ ਦੰਡ ਭੇਦ 2027 ਦੇ ਵੀ ਕਹਿੰਦੇ ਜਦੋਂ ਇਲੈਕਸ਼ਨ ਹੋਣੇ ਆ ਤਾਂ ਆਪਾਂ ਉਸ ਵੇਲੇ ਸਾਰੇ ਤਰੀਕੇ ਵਰਤਾਂਗੇ। ਆਪਾਂ ਨੂੰ ਕਹਿੰਦੇ ਜੇ ਝਗੜਾ ਵੀ ਕਰਨਾ ਪਿਆ, ਆਪਾਂ ਨੂੰ ਜੋ ਵੀ ਕਰਨਾ ਪਿਆ ਜੀ, ਆਪਾਂ ਜੋ ਵੀ ਤਰੀਕਾ ਅਪਣਾਉਣਾ ਪਿਆ ਆਪਾਂ ਅਪਣਾਵਾਂਗੇ। ਔਰ ਜਿਹੜੇ ਉੱਥੇ ਹਾਜ਼ਰ ਲੋਕ ਸੀਗੇ ਉਹਨਾਂ ਨੂੰ ਸਵਾਲ ਕੀਤਾ, ਕਹਿੰਦੇ ਵੀ ਤਿਆਰ ਹੋ ਤੁਸੀਂ? ਮੁੱਖ ਮੰਤਰੀ punjab bhagwant mann ਹੋਰੀ ਬਿਲਕੁਲ ਸਾਹਮਣੇ ਬੈਠੇ ਆ। ਲੋਕਾਂ ਨੇ ਐਨ ਪੂਰੀ ਸਹਿਮਤੀ ਪ੍ਰਗਟਾਈ ਜਿਹੜੇ ਉੱਥੇ ਹਾਜ਼ਰ ਸੀਗੇ, ਉਹ ਕਹਿੰਦੇ ਕਿ ਬਿਲਕੁਲ ਜੀ ਆਪਾਂ ਤਿਆਰ ਹਾਂ। ਸੋ ਬੜੇ ਮੁਸਕਰਾ ਰਹੇ ਨੇ, ਸਾਮ ਦਾਮ ਦੰਡ ਭੇਦ। ਸੋ ਇਹ ਜਿਹੜਾ ਬਿਆਨ ਹੈਗਾ ਅੱਜ ਦੁਬਾਰਾ ਇਹਦੀ ਚਰਚਾ ਹੋਣ ਡਈ ਹੈ। ਕਈ ਵਾਰ ਨਾ ਇੱਦਾਂ ਗੱਲ ਹੁੰਦੀ ਆ ਵੀ ਕੁਝ ਮਹੀਨੇ ਪਹਿਲਾਂ ਤੁਸੀਂ ਕੋਈ ਗੱਲ ਆਖੀ ਹੁੰਦੀ ਆ, ਉਹਦੇ ਵਿੱਚ ਇੱਕ ਲਾਈਨ ਬੋਲੀ ਗਈ ਹੁੰਦੀ ਆ, ਪਰ ਤੁਹਾਡੇ ਕੰਮਕਾਰ ਕਰਨ ਦੇ ਢੰਗ ਤਰੀਕੇ ਜਦੋਂ ਨਾਲ ਮੈਚ ਕਰ ਜਾਂਦੇ ਉਸ ਗੱਲ ਦੇ, ਫਿਰ ਜਿਹੜੀ ਪਹਿਲਾਂ ਬੋਲੀ ਹੋਈ ਗੱਲ ਵਾ ਫਿਰ ਦੁਬਾਰਾ ਉੱਭਰ ਕੇ ਸਾਹਮਣੇ ਆ ਜਾਂਦੀ ਆ। ਸੋ ਕਈ ਵਾਰ ਉਹ ਜਿਹੜੀ ਗੱਲ ਹੁੰਦੀ ਆ ਵਿਚਾਲੇ ਦੱਬ ਕੇ ਰਹਿ ਚੁੱਕੀ ਹੁੰਦੀ ਆ, ਰਹਿ ਗਈ ਹੁੰਦੀ ਆ, ਉਹਨੂੰ ਫਿਰ ਨਾ ਜਦੋਂ ਦੁਬਾਰਾ ਕਈ ਵਾਰ ਕਿਸੇ ਦੇ ਧਿਆਨ ਗੋਚਰ ਆਉਂਦੀ ਆ, ਫਿਰ ਉਹ ਗੱਲ ਨੂੰ ਮੂਹਰੇ ਕੱਢ ਕੇ ਲੈ ਕੇ ਆਉਂਦਾ। ਸੋ ਮੈਂ ਵੀ ਉਸ ਗੱਲ ਨੂੰ ਹੁਣ ਮੂਹਰੇ ਕੱਢ ਕੇ ਲੈ ਕੇ ਆਇਆ। ਚਰਚਾ ਹੋਣ ਡਈ ਆ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ, ਜ਼ਿਆਦਾ ਨਹੀਂ ਹੋ ਰਹੀ, ਪਰ ਮੈਂ ਚਾਹੁੰਦਾ ਕਿ ਥੋੜ੍ਹੀ ਜ਼ਿਆਦਾ ਚਰਚਾ ਉਹਦੀ ਹੋਣੀ ਜ਼ਰੂਰੀ ਹੈ ਔਰ ਬੇਹੱਦ ਜ਼ਰੂਰੀ ਹੈ। ਉਹ ਜਿਹੜੀ ਲਾਈਨ ਹੈਗੀ ਆ ਸਾਮ ਦਾਮ ਦੰਡ ਭੇਦ। ਸੋ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਵੀ ਸਾਮ ਦਾਮ ਦੰਡ ਭੇਦ ਇਹ ਲਫ਼ਜ਼ ਜਿਹੜਾ ਹੈਗਾ ਆਇਆ ਕਿੱਥੋਂ ਹੈਗਾ, ਇਹ ਕਿਹਦੀ ਨੀਤੀ ਹੈਗੀ ਆ, ਕਿਹਨੇ ਇਹ ਨੀਤੀ ਘੜੀ ਸੀਗੀ। ਔਰ ਮੈਂ punjab ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਇੱਕ ਤਰੀਕੇ ਦੇ ਨਾਲ ਦੋ ਗੱਲਾਂ ਬਣਦੀਆਂ ਨੇ। ਇੱਕ ਤਾਂ ਇਸ ਗੱਲ ਨੂੰ ਤੁਸੀਂ ਇਸ ਰੂਪ ਦੇ ਵਿੱਚ ਲੈ ਸਕਦੇ ਹੋ ਕਿ ਤੁਹਾਡੇ ਵਾਸਤੇ ਸਿੱਧੀ ਵੰਗਾਰ ਹੈ ਔਰ ਤੁਹਾਨੂੰ ਇੱਕ ਬਹੁਤ ਵੱਡੀ ਚੁਣੌਤੀ ਹੈ ਜੋ ਉਹ ਦੇ ਰਹੇ ਹੈ, ਜੋ ਇਹਨਾਂ ਲੀਹਾਂ ਦੇ ਉੱਪਰ ਕੰਮ ਕਰਦੇ ਆ, ਜਿਹੜੀ ਉਹਨਾਂ ਨੇ ਸ਼ਰੇਆਮ ਬੋਲ ਕੇ ਆਖੀ ਹੈ ਵੀ ਸਾਮ ਦਾਮ ਦੰਡ ਭੇਦ ਅਸੀਂ ਸਾਰੇ ਤਰੀਕੇ ਅਪਣਾਵਾਂਗੇ 2027 ਦੀਆਂ ਚੋਣਾਂ ਜਿੱਤਣ ਦੇ ਵਾਸਤੇ। ਪੰਜਾਬੀਓ, ਵੋਟਾਂ ਉਹ ਤੁਹਾਡੇ ਕੋਲੋਂ ਲੈਣੀਆਂ, ਪੰਜਾਬੀਓ ਤੁਹਾਡੇ ਸਿਰ ਦੇ ਉੱਪਰ ਉਹਨਾਂ ਨੇ ਰਾਜ ਕਰਨਾ। ਪੰਜਾਬੀਓ, ਤੁਹਾਡੀ ਹੀ punjab ਦੀ ਆ ਸਰਜ਼ਮੀਨ, ਤੁਹਾਡਾ ਹੀ ਸੱਭਿਆਚਾਰ, ਤੁਹਾਡੀ ਹੀ ਬੋਲੀ, ਜਿਹਦੇ ਉੱਪਰ ਉਹਨਾਂ ਨੇ ਰਾਜ ਕਰਨਾ ਆ। ਔਰ ਰਾਜ ਕਰਨ ਦਾ ਤਰੀਕਾ ਜਿਹੜਾ ਹੈਗਾ ਸਾਮ ਦਾਮ ਦੰਡ ਭੇਦ, ਬਾਰ-ਬਾਰ ਬੋਲਣ ਡਿਆ। ਚਾਣਕਿਆ ਨਾਂ ਦਾ ਇੱਕ ਸ਼ਖਸ ਹੋਇਆ ਜੀ, ਜਿਹੜਾ ਕਿ ਚੰਦਰਗੁਪਤ ਮੌਰਿਆ, ਬਹੁਤ ਜ਼ਿਆਦਾ ਪਿੱਛੇ ਦੀ ਗੱਲ ਹੈਗੀ ਆ ਉਹ, ਆਪਾਂ ਉਧਰਲੇ ਪਾਸੇ ਨੂੰ ਜ਼ਿਆਦਾ ਮੈਂ ਜਾਣਾ ਨਹੀਂ ਹੈਗਾ, ਨਾ ਮੈਂ ਬਹੁਤਾ ਜ਼ਿਆਦਾ ਉਸ ਚੀਜ਼ ਨੂੰ ਸਟੱਡੀ ਕਰਕੇ ਤੁਹਾਡੇ ਰੂਬਰੂ ਹੋਇਆ, ਮੈਂ ਸਟੱਡੀ ਕਰਕੇ ਨਹੀਂ ਬੈਠਾ ਹੈਗਾ। ਮੈਨੂੰ ਬਸ ਇੰਨਾ ਕਿ ਮੈਂ ਇੱਕ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਚੰਦਰਗੁਪਤ ਮੌਰਿਆ ਸਮਰਾਟ, ਸ਼ਾਇਦ ਕਿਤਾਬਾਂ 'ਚ ਤੁਸੀਂ ਕਈ ਵਾਰ ਹੋ ਸਕਦਾ ਪੜ੍ਹਿਆ ਹੋਵੇ। ਚੰਦਰਗੁਪਤ ਮੌਰਿਆ ਦਾ ਜਿਹੜਾ ਰਾਜ ਸੀਗਾ, ਉਸ ਰਾਜ ਦੇ ਵਿੱਚ ਇਹ ਨੀਤੀ ਘੜਾ ਸੀਗਾ ਚਾਣਕਿਆ। ਸੋ ਚਾਣਕਿਆ ਨੇ ਜਿਹੜੀ ਨੀਤੀ ਘੜੀ ਸੀਗੀ, ਇੱਕ ਨਾ ਅਰਥ ਸ਼ਾਸਤਰ ਨਾਂ ਦਾ ਗ੍ਰੰਥ ਲਿਖਿਆ ਹੋਇਆ ਚਾਣਕਿਆ ਨੇ, ਉਹਦੇ ਵਿੱਚ ਜ਼ਿਕਰ ਹੈਗਾ ਸਾਮ ਦਾਮ ਦੰਡ ਭੇਦ ਦਾ। ਸਾਮ ਦਾ ਅਰਥ ਹੁੰਦਾ ਹੈਗਾ ਕਿ ਜਿਨ੍ਹਾਂ ਦੇ ਉੱਪਰ ਆਪਾਂ ਰਾਜ ਕਰਨਾ ਹੈਗਾ ਲੋਕਾਂ ਦੇ ਉੱਪਰ, ਉਹਨਾਂ ਨੂੰ ਪਹਿਲਾਂ ਸਾਮ ਨੀਤੀ ਪਹਿਲਾਂ ਅਪਣਾਵਾਂਗੇ। ਸਾਮ ਦਾ ਭਾਵ ਕਿ ਪਹਿਲਾਂ ਆਪਾਂ ਉਹਨਾਂ ਨੂੰ ਢੰਗ ਤਰੀਕੇ ਦੇ ਨਾਲ ਸਮਝਾਵਾਂਗੇ ਆਪਣੀ ਗੱਲ, ਜੋ ਅਸੀਂ ਕਰਨਾ ਚਾਹੁੰਦੇ ਹਾਂ। ਅਸੀਂ ਵੱਖ-ਵੱਖ ਤਰੀਕੇ ਨਾਲ, ਭਾਵ ਕਿ ਗੱਲਾਂ ਦੇ ਨਾਲ ਆਪਾਂ, ਜਾਂ ਕਹਿ ਲਓ ਵੀ ਗੱਲਾਂ ਦੇ ਭੱਚੇ ਵਿੱਚ ਆਪਾਂ ਲੋਕਾਂ ਨੂੰ ਲੈਣ ਦੀ ਕੋਸ਼ਿਸ਼ ਕਰਾਂਗੇ, ਪਹਿਲਾਂ ਸਮਝਾਵਾਂਗੇ ਉਹਨਾਂ ਨੂੰ ਇੱਦਾਂ। ਉਹ ਤੋਂ ਅਗਲਾ ਤਰੀਕਾ ਜਿਹੜਾ ਹੈਗਾ ਦਾਮ। ਦਾਮ ਦਾ ਭਾਵ ਹੁੰਦਾ ਹੈਗਾ ਭਈ ਆਪਾਂ ਫਿਰ ਉਹਨਾਂ ਨੂੰ ਖਰੀਦਾਂਗੇ, ਆਪਾਂ ਉਹਨਾਂ ਦੇ ਮੁੱਲ ਪਾਵਾਂਗੇ। ਪਹਿਲਾਂ ਵੀ ਤੁਸੀਂ ਸਾਡੇ ਨਾਲ ਤੁਰੋ ਜਾਂ ਤੁਸੀਂ ਸਾਨੂੰ ਸਪੋਰਟ ਕਰੋ, ਉਹਦੇ ਵੱਟੇ 'ਚ ਤੁਹਾਨੂੰ ਅਸੀਂ ਆਹ ਮੁੱਲ ਦਿੰਦੇ ਹਾਂ, ਦੱਸੋ ਜੀ। ਜਿਹਨੂੰ ਆਪਾਂ ਇੱਥੇ ਆਮ ਕਰਕੇ ਸਾਡੀ ਭਾਸ਼ਾ 'ਚ ਕਹਿ ਦਿੰਦੇ ਹਾਂ ਭਈ ਵੋਟਾਂ ਦੇ ਸੰਬੰਧ ਵਿੱਚ ਕਿ ਵੋਟਾਂ ਖਰੀਦੀਆਂ ਜਾਂਦੀਆਂ ਨੇ ਜਾਂ ਲੀਡਰ ਖਰੀਦੇ ਜਾਂਦੇ ਨੇ, ਇਲਾਕੇ ਦੇ ਹਲਕੇ ਦੇ ਲੋਕ ਜਿਹੜੇ ਹੁੰਦੇ ਨੇ ਉਹ ਖਰੀਦੇ ਜਾਂਦੇ ਆ, ਜਿਹੜੇ ਹਲਕੇ ਦੇ ਇਲਾਕੇ ਦੇ ਆਗੂ ਹੁੰਦੇ ਆ ਵੀ ਆਹ ਚੱਕ ਇੰਨੇ ਪੈਸੇ ਤੇ ਸਾਡੇ ਵਾਸਤੇ ਵੋਟਾਂ ਬਟੋਰ ਕੇ ਲੈ ਆ। ਮੈਂ punjabi ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਦੇਖੋ, ਹੁਣ ਇਲੈਕਸ਼ਨ ਜਿੱਤਣ ਦੀ ਗੱਲ ਕੀਤੀ ਹੈ, ਇਲੈਕਸ਼ਨ ਤਾਂ ਫਿਰ ਇੱਦਾਂ ਜਿੱਤ ਹੋਣੇ ਆ ਨਾ। ਆਹ ਜਿਹੜੇ ਚਾਰ ਸਿਧਾਂਤ ਹੈਗੇ ਆ, ਇਹ ਤਾਂ ਫਿਰ ਐਂ ਹੀ ਲਾਗੂ ਹੋਣਗੇ ਨਾ। ਸਾਮ ਦਾਮ ਵੀ ਮੁੱਲ ਪਾ ਦਿਓ ਅਗਲੇ ਦਾ, ਮੁੱਲ ਪਾ ਕੇ ਤੇ ਫਿਰ ਅਗਲੇ ਨੂੰ ਵੱਟ ਲਓ। ਅਗਲੀ ਗੱਲ ਹੈਗੀ ਆ ਦੰਡ। ਦੰਡ ਦਾ ਭਾਵ ਹੁੰਦਾ ਹੈ ਸਜ਼ਾ, ਵੀ ਜੇ ਲੋਕ ਨਹੀਂ ਮੰਨਦੇ ਫਿਰ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਉਹਨਾਂ ਨੂੰ ਸਜ਼ਾ ਦਿਓ, ਤੁਸੀਂ ਉਹਨਾਂ ਨੂੰ ਦੰਡ ਦਿਓ, ਉਹਨਾਂ ਨੂੰ ਭਾਵ ਕਿ ਉਹਨਾਂ ਨੂੰ ਤੰਗ ਕਰੋ, ਉਹਨਾਂ ਦੇ ਉੱਪਰ ਤਸ਼ੱਦਦ ਕਰੋ, ਤਾਂ ਕਿ ਉਹ ਤੰਗ ਇੰਨੇ ਕੁ ਆ ਜਾਣ ਕਿ ਉਹਨਾਂ ਦੇ ਕੋਲ ਕੋਈ ਹੋਰ ਰਾਹ ਬਚੇ ਹੀ ਨਾ, ਉਹ ਤੁਹਾਡੇ ਅਧੀਨ ਹੋ ਜਾਣ। ਤਰੀਕਾ ਦੇਖੋ ਤੁਸੀਂ, ਅਗਲਾ ਕਹਿੰਦਾ ਵੀ ਇਹ ਤਰੀਕੇ ਆਪਾਂ ਵਰਤਾਂਗੇ। ਸਾਮ ਦਾਮ ਦੰਡ ਹੋ ਗਿਆ ਜੀ। ਅਗਲਾ ਹੈਗਾ ਭੇਦ। ਭੇਦ ਹੈਗਾ ਕਿ ਜਿਹੜੀ ਸਾਡੀ ਧਿਰ ਵਾ, ਜਿਨ੍ਹਾਂ ਨੇ ਆਪਾਂ ਰਾਜ ਕਰਨਾ ਹੈਗਾ ਆ, ਸਾਡੀਆਂ ਵਿਰੋਧੀ ਧਿਰਾਂ ਤੋਂ ਲੈ ਕੇ ਤੇ ਹੋਰ ਲੋਕ ਜਿਹੜੇ ਜਿਨ੍ਹਾਂ ਦੇ ਉੱਪਰ ਆਪਾਂ ਰਾਜ ਕਰਨਾ, ਜਿਨ੍ਹਾਂ ਦੀ ਆਪਾਂ ਸਪੋਰਟ ਲੈਣੀ ਆ, ਸਹਿਯੋਗ ਲੈਣਾ ਜਿਨ੍ਹਾਂ ਦਾ, ਉਹਨਾਂ ਨੂੰ ਪਾੜ ਦਿਓ ਆਪਸ ਵਿੱਚ, ਉਹਨਾਂ ਨੂੰ ਤੁਸੀਂ ਇੱਕ ਦੂਜੇ ਦੇ ਨਾਲੋਂ ਨਿਖੇੜ ਦਿਓ, ਫੁੱਟ ਪਾ ਦਿਓ, ਭਾਵ ਕਿ ਉਹਨਾਂ ਦੇ ਵਿੱਚ ਜਦੋਂ ਆਪਸ ਵਿੱਚ ਉਹਨਾਂ 'ਚ ਫੁੱਟ ਪੈ ਗਈ, ਆਪਾਂ ਹੁਣ ਸੌਖੀ ਭਾਸ਼ਾ 'ਚ ਗੱਲ ਕਰ ਲੈਂਦੇ, ਇਲੈਕਸ਼ਨ ਜਿੱਤਣ ਦੀ ਗੱਲ ਕਰਦੇ ਆ ਉਹ, ਭਾਵ ਕਿ ਜਦੋਂ ਵੋਟਾਂ ਵੰਡੀਆਂ ਗਈਆਂ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ, ਆਪਾਂ ਉਹਨਾਂ 'ਚ ਫੁੱਟ ਪਾਤੀ, ਤਾਂ ਉਸ ਤੋਂ ਬਾਅਦ ਫਿਰ ਕਿ ਆਪਾਂ ਇਸ ਤਰੀਕੇ ਦੇ ਨਾਲ ਆਪਣੀ ਸੱਤਾ ਕਾਇਮ ਕਰ ਸਕਦੇ ਹਾਂ। ਸੋ ਆਹ ਗੱਲ ਬੋਲੀ ਆ ਜੀ ਜਿਹਦੇ ਤੇ ਬਹੁਤ ਜ਼ਿਆਦਾ ਚਰਚਾ ਹੋਣ ਡਈ ਹੈ।
ਸੋ aam admi party ਦੇ ਜਿਹੜੇ ਆਗੂ ਹੈਗੇ ਆ, ਉਹਨਾਂ ਨੇ ਇਸ ਸੰਬੰਧ ਵਿੱਚ ਜੋ ਅਫੀਸ਼ੀਅਲੀ ਸਫਾਈ ਦਿੱਤੀ ਆ, ਉਹ ਵੀ ਮੈਂ ਤੁਹਾਨੂੰ ਦੱਸੂੰਗਾ। congress ਪਾਰਟੀ ਵਾਲੇ ਹੈਗੇ ਆ, ਉਹਨਾਂ ਨੇ ਵੀ ਇਹਦੀ ਨਿੰਦਿਆ ਕੀਤੀ ਆ, ਭਾਜਪਾ ਵਾਲਿਆਂ ਨੇ ਵੀ ਨਿੰਦਿਆ ਕੀਤੀ ਆ। ਹਾਲਾਂਕਿ ਤੁਸੀਂ ਵੀ ਦੇਖਦੇ ਹੋਵੋਗੇ ਔਰ ਮੈਂ ਵੀ ਵੇਖਦਾ ਇੱਥੇ ਬੈਠ ਕੇ, ਆਪਾਂ ਸਾਰੇ ਜਣੇ ਸਮਝਦੇ ਹੀ ਹਾਂ ਇਸ ਗੱਲ ਨੂੰ ਵੀ ਜਿਹੜੀ ਇਹ ਨੀਤੀ ਆ ਸਾਮ ਦਾਮ ਦੰਡ ਭੇਦ, ਉਹਨੇ ਬੋਲ ਦਿੱਤੀ, ਮਨੀਸ਼ ਸਿਸੋਦੀਆ ਨੇ ਇਹ ਗੱਲ ਬੋਲ ਦਿੱਤੀ। ਅਦਰਵਾਈਜ਼ ਤੁਸੀਂ ਜਿਹੜੇ ਲੋਕ ਤੁਹਾਡੇ ਤੇ ਰਾਜ ਕਰਦੇ ਆ, ਭਾਵੇਂ aam admi party ਵਾਲੇ ਅੱਜ ਕਰਦੇ ਪਏ ਜਾਂ ਇਹ ਤੋਂ ਪਹਿਲੀਆਂ ਜਿਹੜੀਆਂ ਪਾਰਟੀਆਂ, ਜਿਹੜੀਆਂ ਸਰਕਾਰਾਂ ਇੱਥੇ ਰਹੀਆਂ, ਕੀ ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਵੀ ਇਸੇ ਹੀ ਨੀਤੀ ਦੇ ਉੱਪਰ ਕੰਮ ਕਰਦਿਆਂ ਹੋਇਆਂ ਤੁਹਾਡੇ ਤੇ ਰਾਜ ਕੀਤਾ? ਪੰਜਾਬੀਓ, ਮੈਂ ਆਮ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ, ਇੱਕ ਇਹ ਵੇਲਾ ਆ, ਇੱਕ ਇਹ ਮੌਕਾ ਬਣ ਗਿਆ, ਇੱਕ ਅਗਲੇ ਨੇ ਲਾਈਨ ਬੋਲ ਦਿੱਤੀ ਆ। ਇਸ ਕਰਕੇ ਕੋਈ ਵੀ ਜਿਹੜਾ ਬਹਾਨਾ ਜਾਂ ਕੋਈ ਵੀ ਵਿਧ ਬਣਦੀ ਹੈ, ਉਹਨੂੰ ਖੁੰਝਣ ਨਹੀਂ ਦੇਣਾ ਚਾਹੀਦਾ ਹੁੰਦਾ। ਮੈਂ ਇਸ ਕਰਕੇ ਤੁਹਾਡੇ ਰੂਬਰੂ ਹੋਇਆ ਹੈਗਾ, ਤੁਸੀਂ ਇਸ ਮੌਕੇ ਨੂੰ ਖੁੰਝਣ ਨਾ ਦਿਓ। ਅਗਲੇ ਨੇ ਬੋਲ ਕੇ ਕਹਿਤਾ, ਪਹਿਲੀਆਂ ਸਰਕਾਰਾਂ ਉਹ ਵੀ ਐਂ ਕਰਦੇ ਆ, ਤੁਹਾਨੂੰ ਪਾੜਦੇ ਆ, ਤੁਹਾਨੂੰ ਸਜ਼ਾ ਦਿੰਦੇ ਆ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ, ਤੁਹਾਡਾ ਮੁੱਲ ਪਾਉਂਦੇ ਆ। ਆਪਾਂ ਕਹਿੰਦੇ ਨਾ ਵੀ ਸਾਡਾ ਆਗੂ ਫਲਾਨਾ ਵਿਕ ਗਿਆ ਜੀ, ਫਲਾਨਾ ਗੱਦਾਰੀ ਕਰ ਗਿਆ, ਕਹਿੰਦੇ ਆ ਆਪਾਂ ਨਾ ਇੱਦਾਂ। ਸੋ ਉਹ ਇੱਦਾਂ ਇਸ ਤਰੀਕੇ ਦੇ ਨਾਲ ਉਹਨਾਂ ਦੇ ਕੋਲੋਂ ਕਰਵਾ ਲੈਂਦੇ ਆ, ਕਈਆਂ ਨੂੰ ਸਮਝਾ ਲੈਂਦੇ ਆ ਪਹਿਲਾਂ ਤੁਸੀਂ ਐਂ ਕਰ ਲਓ, ਬਾਅਦ ਤੁਸੀਂ ਦੇਖੋ ਤੁਹਾਡਾ ਤਾਂ ਉਹ ਤੋਂ ਬਾਅਦ ਭਲਾ ਹੋ ਜਾਣਾ। ਤੇ ਕਈ ਲੋਕ ਉਹਨਾਂ ਦੇ ਗੱਲਾਂ 'ਚ ਆ ਜਾਂਦੇ ਆ। ਹੁਣ ਭਗਵੰਤ ਮਾਨ ਹੋਰੀ ਜਿਹੜੇ ਕਿ punjab ਦੇ ਮੁੱਖ ਮੰਤਰੀ ਆ, ਕੀ ਤੁਹਾਨੂੰ ਇਸ ਗੱਲ ਦਾ ਯਕੀਨ ਨਹੀਂ ਹੈਗਾ? ਮੈਨੂੰ ਤਾਂ ਯਕੀਨ ਹੈਗਾ। ਜਦੋਂ ਨਾ ਇਹ ਆਪਾਂ ਛੋਟੇ ਛੋਟੇ ਹੁੰਦੇ, ਤੁਹਾਨੂੰ ਵੀ ਯਾਦ ਆ, ਉਦੋਂ ਤੋਂ ਇਹ ਕਮੇਡੀ ਕਰਦੇ ਆ ਰਹੇ ਆ। ਕਮੇਡੀ ਦੇ ਵਿੱਚ ਵੀ ਇਹ ਜਿਹੜੀਆਂ ਗੱਲਾਂ ਕਰਦੇ ਹੁੰਦੇ ਸੀਗੇ, ਉਹਨਾਂ ਗੱਲਾਂ ਤੋਂ ਵੀ ਇਸ ਗੱਲ ਦਾ ਪਤਾ ਲੱਗਦਾ, ਕਮੇਡੀ ਵਾਲੀਆਂ ਗੱਲਾਂ 'ਚੋਂ ਵੀ ਇਸ ਗੱਲ ਦਾ ਪਤਾ ਲੱਗਦਾ ਕਿ ਉਹਨਾਂ ਨੂੰ punjab ਦੇ ਮਸਲਿਆਂ ਦਾ, punjab ਦੀ ਪੁਲਿਸ ਦਾ, punjab ਦੀ ਲੀਡਰਸ਼ਿਪ, ਵੱਖ-ਵੱਖ ਸਿਆਸੀ ਪਾਰਟੀਆਂ, ਧਿਰਾਂ, ਆਗੂ, ਉਹ ਸਾਰੇ ਕਿਸ ਤਰੀਕੇ ਦੇ ਨਾਲ ਕੰਮ ਕਰਦੇ ਆ, ਉਹਨਾਂ ਦਾ ਕਰੈਕਟਰ ਔਰ ਉਹ ਉਹਨਾਂ ਦੇ ਕੰਮਕਾਰ ਕਰਨ ਦੇ ਢੰਗ ਤਰੀਕੇ, ਜਿਹੜੀ ਕਰਪਸ਼ਨ ਹੈਗੀ ਆ ਉਹ ਕਿੰਨੀ ਹੈ, ਔਰ ਆਮ ਜਿਹੜੇ ਲੋਕ ਆ ਉਹਨਾਂ ਦੀ ਲੁੱਟ ਖਸੁੱਟ ਕਿੱਦਾਂ ਕਰਦੇ ਆ, ਕਿਹੜੇ ਤਰੀਕੇ ਨਾਲ ਕਰਦੇ ਆ, ਉਹਨਾਂ ਨੂੰ ਸਾਰਾ ਕੁਝ ਹੀ ਪਤਾ ਹੈਗਾ। ਔਰ ਜਦੋਂ ਉਹਨਾਂ ਨੂੰ ਸਾਰਾ ਕੁਝ ਪਤਾ ਹੈਗਾ, ਉਹਦੇ ਹੱਲ ਕਿੱਦਾਂ ਹੋਣੇ ਹੈਗੇ ਆ ਉਹ ਵੀ ਉਹਨਾਂ ਨੂੰ ਪਤਾ ਹੈਗਾ। ਪਰ ਜਦੋਂ ਉਹ ਉਹਨਾਂ ਦੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ, ਜੁਆਇਨ ਕਰ ਲਿਆ ਜਦੋਂ ਉਹਨਾਂ ਨੇ, ਉਹ ਕਿੱਦਾਂ ਕਰ ਲਿਆ ਉਹਨਾਂ ਨੇ? ਅਗਲੇ ਨੇ ਇਹਨਾਂ ਨੂੰ ਸਮਝਾਇਆ ਹੋਊਗਾ ਪਹਿਲਾਂ, ਹੈ ਨਾ, ਸਾਮ ਦੇ ਤਰੀਕੇ ਦੇ ਨਾਲ। ਇਹਨਾਂ ਨੇ ਤਾਂ ਹੁਣ ਆਹ ਗੱਲ ਪਹਿਲਾਂ ਹੁਣ ਬਾਅਦ 'ਚ ਬੋਲੀ ਆ ਨਾ, ਪਰ ਇਹ ਅੰਦਰ ਖਾਤੇ ਐਂ ਹੀ ਚੱਲਦਾ, ਇਸੇ ਤਰੀਕੇ ਦੇ ਨਾਲ ਸਿਆਸਤ ਚੱਲਦੀ ਹੈ। ਪੰਜਾਬੀਆਂ ਨੂੰ ਮੈਂ ਖਾਸ ਕਰਕੇ ਇਸ ਕਰਕੇ ਕਹਿੰਦਾ ਕਿ ਤੁਹਾਡੇ ਵਾਸਤੇ ਵੰਗਾਰ ਹੈ, ਤੁਹਾਡੇ ਵਾਸਤੇ ਚੁਣੌਤੀ ਹੈ। ਹਾਲਾਂਕਿ ਤੁਸੀਂ ਪਹਿਲਾਂ ਵੀ ਇਸ ਵੰਗਾਰ ਤੇ ਇਸ ਚੁਣੌਤੀ ਦਾ ਸ਼ਿਕਾਰ ਹੁੰਦੇ ਹੋ, ਪਹਿਲਾਂ ਵੀ ਇਸੇ ਗੱਲ ਦੇ ਵਿੱਚ ਤੁਸੀਂ ਪੰਜਾਬੀਓ ਫਸਦੇ ਹੋ, ਆਪਾਂ ਸਾਰੇ ਜਣੇ ਉਸੇ ਜਾਲ ਦੇ ਵਿੱਚ ਫਸਦੇ ਹਾਂ। ਪਰ ਇੱਕ ਹੈਗਾ ਆ ਸਾਮ ਦਾਮ ਦੰਡ ਭੇਦ Chanakya ਵਾਲੀ ਨੀਤੀ ਹੈ, ਔਰ ਦੂਸਰੀ ਨੀਤੀ ਹੈਗੀ ਆ ਆਪਾਂ ਜਿਹਨੂੰ ਕਹਿੰਦੇ ਕਿ punjab ਵਸਦਾ ਗੁਰਾਂ ਦੇ ਨਾਂ ਤੇ। ਹੁਣ ਗੁਰਾਂ ਦੇ ਨਾਂ ਦੇ ਉੱਪਰ ਜਿਊਣ ਵਾਲਾ ਜਿਹੜਾ punjab ਹੈ, punjab ਜਿਉਂਦਾ ਗੁਰਾਂ ਦੇ ਨਾਂ ਤੇ, ਉਹ ਜਿਹੜਾ ਰਾਜ ਵਾ ਗੁਰਾਂ ਦੇ ਨਾਂ ਤੇ ਜੀਣ ਵਾਲਾ। ਹੁਣ ਕੰਪੈਰੀਜ਼ਨ ਕਰ ਲਓ, ਇੱਕ ਆ Chankya ਨੀਤੀ ਆ, ਇੱਕ ਗੁਰੂ ਮਹਾਰਾਜ ਵਾਲੀ ਨੀਤੀ ਆ।
ਜਿਹੜੀ ਨੀਤੀ ਗੁਰੂ ਸਾਹਿਬ ਜੀ ਦੇ ਕੇ ਗਏ ਆ, ਤੁਸੀਂ ਹੁਣ ਸੋਚ ਕੇ ਵੇਖੋ ਵੀ ਕੀ ਉਹਦੇ ਨਾਲ ਮੈਚ ਕਰਦੀ ਹੈ। ਇੱਕ ਸਾਮ ਦਾਮ ਦੰਡ ਭੇਦ ਔਰ ਇੱਕ ਨੀਤੀ ਹੈਗੀ ਆ ਸਿਲੈਕਸ਼ਨ ਸਿਸਟਮ ਹੈ। ਜੇ ਇਲੈਕਸ਼ਨ ਸਿਸਟਮ ਵੀ ਇੱਥੇ ਇਸ ਵੇਲੇ ਹੈਗਾ ਆ ਔਰ ਸਿੱਖ ਵੀ ਉਹਦਾ ਹਿੱਸਾ ਬਣਦੇ ਆ, ਸਿੱਖ ਵੀ ਇਲੈਕਸ਼ਨਾਂ ਦੇ ਵਿੱਚ ਪਾਰਟਿਸਪੇਟ ਕਰਦੇ ਆ, ਔਰ ਤਾਂ ਉਹਦੇ ਬਾਵਜੂਦ ਵੀ ਸਿੱਖਾਂ ਨੂੰ ਕਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਜੀ ਗਾਈਡ ਕਰਦੇ ਆ। ਇੱਥੇ ਸਿੱਖਾਂ ਨੇ ਰਾਜ ਵੀ ਕੀਤੇ ਹੋਏ ਆ ਨਾ, ਗੁਰੂ ਸਾਹਿਬ ਜੀ ਸਿੱਖਾਂ ਨੂੰ ਰਾਜ ਕਰਨ ਦੀ ਗੱਲ, ਸਾਰੀ ਗੱਲ ਗੁਰੂ ਸਾਹਿਬ ਜੀ ਨੇ ਆਪਦੇ ਹੁੰਦਿਆਂ ਇੱਥੇ ਸਰੀਰਕ ਰੂਪ ਦੇ ਵਿੱਚ ਜਦੋਂ ਗੁਰੂ ਸਾਹਿਬ ਵਿਚਰਦੇ ਰਹੇ ਤੇ ਆਪਣੇ ਸ਼ਹਿਰ ਵੀ ਵਸਾਏ ਆ, ਬਾਕਾਇਦਾ ਮੁੱਲ ਦੇ ਕੇ ਜ਼ਮੀਨਾਂ ਖਰੀਦ ਕੇ ਸਾਰਾ ਕੁਝ ਵਸਾਇਆ, ਸ਼ਹਿਰ ਵਸਾਇਆ ਗੁਰੂ ਸਾਹਿਬ ਜੀ ਨੇ। ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਥਾਪੜਾ ਦੇ ਕੇ ਤੋਰਦੇ ਆ, ਤਾਂ ਗੁਰੂ ਦਾ ਦਿੱਤਾ ਹੋਇਆ ਥਾਪੜਾ ਲੈ ਕੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨਿਕਲਦਾ ਜਦੋਂ, ਤਾਂ ਉਹ ਜਿਹੜਾ ਜਰਨੈਲ ਆ ਉਹ ਤੁਸੀਂ ਵੇਖੋ ਅਫਗਾਨਿਸਤਾਨ ਤੱਕ ਰਾਜ ਭਾਗ ਕਾਇਮ ਕਰ ਦਿੰਦਾ, ਭਾਵੇਂ 8 ਕੁ ਵਰੇ ਰਾਜ ਰਹਿੰਦਾ। ਆਪਾਂ ਉਸ ਰਾਜ ਨੂੰ ਅੱਜ ਚੇਤੇ ਕਰਦੇ ਹੀ ਆ ਨਾ ਜੀ, ਮਹਾਰਾਜਾ ਰਣਜੀਤ ਸਿੰਘ ਜੀ ਵਾਲਾ ਰਾਜ ਭਾਗ ਹੈ। ਮੇਰੇ ਕਹਿਣ ਦਾ ਭਾਵ ਇਹ ਹੈ ਕਿ ਇੱਕ ਹੈ ਗੁਰਬਾਣੀ, ਇੱਕ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਵਿਚਾਰਧਾਰਾ, ਜਿਹਦੀ ਆਪਾਂ ਗੱਲ ਕਰਦੇ ਆ ਕਿ punjab ਵਸਦਾ ਗੁਰਾਂ ਦੇ ਨਾਂ ਤੇ, ਇੱਕ ਸਿੱਖ punjab ਦੀ ਧਰਤੀ ਦੇ ਉੱਪਰ ਵਸਣ ਵਾਲਾ। ਹੁਣ punjab ਸਿੱਖਾਂ ਦੀ ਜਨਮ ਭੂਮੀ ਹੀ ਨਹੀਂ ਹੈਗੀ, ਇੱਥੇ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਇੱਥੇ ਹੀ ਖਾਲਸਾ ਪ੍ਰਗਟ ਹੋਇਆ ਨਾ ਜੀ। ਕੇਵਲ ਇਕੱਲੀ ਇਹੀ ਗੱਲ ਨਹੀਂ ਹੈਗੀ, ਇਸ ਤੋਂ ਇਲਾਵਾ ਇੱਕ ਹੋਰ ਗੱਲ ਵੀ ਹੈ। punjab ਦੀ ਧਰਤੀ ਜਿਹੜੀ ਹੈ, punjab ਇਹ ਸਿੱਖ ਹੋਮਲੈਂਡ ਹੈ, ਇਹ ਸਿੱਖਾਂ ਦੇ ਰਾਜ ਭਾਗ ਵਾਲੀ ਧਰਤੀ ਹੈ, ਸਿੱਖਾਂ ਨੇ ਇੱਥੇ ਰਾਜ ਕੀਤੇ ਹੋਏ ਹੈ। ਸੋ ਇਹ ਉਹ ਵਾਲੀ ਧਰਤੀ ਹੈ। ਹੁਣ ਇਸ ਧਰਤੀ ਦੇ ਉੱਪਰ ਇਸ ਕਿਸਮ ਦੇ ਤਰੀਕੇ ਨਾਲ ਕੀਤੇ ਗਏ ਰਾਜ ਭਾਗ ਪਹਿਲਾਂ ਹੰਢਾਏ ਆ ਵੱਖ-ਵੱਖ ਸਿਆਸੀ ਪਾਰਟੀਆਂ ਦੇ, ਜਿਹਨੂੰ ਆ ਕਹਿੰਦੇ ਰਹੇ ਭਈ ਪੰਥਕ ਪਾਰਟੀ ਆ ਖਰੇ, ਉਹ ਵੀ ਕਹਿੰਦੇ ਰਹੇ ਸੀ ਪੰਥਕ ਹੈਗੇ ਆ, ਅੱਜ ਵੀ ਕਹੀ ਜਾਂਦੇ ਆ। ਉਹਨਾਂ ਦੇ ਭੁਲੇਖੇ 'ਚ ਹਾਲੇ ਵੀ ਕਈ ਲੋਕ ਜਦੋਂ ਇਕੱਠ ਹੁੰਦੇ ਆ, ਤੁਸੀਂ ਦੇਖਦੇ ਹੀ ਹੋ ਨਾ ਜੀ, ਉਹਨਾਂ ਦੇ ਪੰਡਾਲ ਵਿੱਚ ਵੀ ਵੱਡਾ ਇਕੱਠ ਹੁੰਦਾ ਹੀ ਆ ਔਰ ਉਹਨਾਂ ਦੇ ਨਾਲ ਵੀ ਤੁਰਨ ਵਾਲੇ ਬੰਦੇ ਹੈਗੇ ਹੀ ਆ, ਤੁਸੀਂ ਵੇਖੋ। ਸੋ ਉਹਨਾਂ ਨੂੰ ਹਾਲੇ ਵੀ ਐਂ ਲੱਗਦਾ ਹੋਊਗਾ, ਪਰ ਉਹ ਸਾਰੇ ਕਾਸੇ ਨੂੰ ਦਰਕਨਾਰ ਕਰਕੇ ਜਦੋਂ ਤੁਸੀਂ ਵਿਚਾਰਧਾਰਾ ਦੀ ਗੱਲ ਕਰਦੇ ਆ, ਆਪਾਂ ਜਿਹੜੇ ਗੁਰਮਤਿ ਵਾਲੀ ਵਿਚਾਰਧਾਰਾ ਆ, ਇੱਕ ਪਾਸੇ ਉਹ ਰੱਖ ਲਓ, ਇੱਕ ਪਾਸੇ ਆ chankya niti ਨੂੰ ਰੱਖ ਲਓ ਤੁਸੀਂ। ਹੁਣ ਤੁਸੀਂ ਵੇਖੋ ਕਿੰਨਾ ਜ਼ਿਆਦਾ ਫਰਕ ਹੈਗਾ ਆ, ਇੱਕ ਦੂਜੇ ਦੇ ਬਿਲਕੁਲ ਉਲਟ ਵਾ ਕੰਮ। ਉਹ ਗੁਰਮਤਿ ਦੀ ਤਾਂ ਵਿਚਾਰਧਾਰਾ ਐਵੇਂ ਦੀ ਹੈ ਨਹੀਂ ਕਿ ਮਨੁੱਖਾਂ ਨੂੰ ਤੁਸੀਂ ਸਾਮ, ਤੁਸੀਂ ਦਾਮ, ਦੰਡ, ਭੇਦ ਵੀ ਤੁਸੀਂ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਆਪਣੇ ਖਾਤੇ ਦੇ ਵਿੱਚ ਭੁਗਤਾ ਕੇ ਤੇ ਉਹਨਾਂ ਦੇ ਉੱਪਰ ਰਾਜ ਕਰੋ। ਖਾਲਸੇ ਦਾ ਤਾਂ ਐਵੇਂ ਦਾ ਕੋਈ ਸਿਸਟਮ ਨਹੀਂ ਹੈਗਾ। ਜੇ ਕੋਈ ਕਰਦਾ ਰਿਹਾ ਪਿਛਲੇ ਸਮੇਂ 'ਚ, ਭਾਵੇਂ ਉਹ ਸਿੱਖ ਹੋ ਕੇ ਕਰਦਾ ਰਿਹਾ, ਇਹ ਕਹਿ ਕੇ ਕਿ ਮੈਂ ਸਿੱਖ ਹਾਂ, ਮੈਂ ਪੰਥਕ ਪਾਰਟੀ ਹਾਂ, ਤਾਂ ਉਹ ਠੀਕ ਨਹੀਂ ਹੈਗਾ, ਉਹ ਗੁਰਮਤਿ ਦੇ ਅਨੁਕੂਲ ਨਹੀਂ ਹੈਗਾ। ਹੁਣ ਜਿਹੜੀ ਇਹਨਾਂ ਨੇ ਸਿੱਧਮ ਸਿੱਧੀ ਗੱਲ ਕਹੀ ਆ, ਇਹ ਬਹੁਤ ਕੁਝ ਜ਼ਾਹਰ ਕਰਦੀ ਆ ਪੰਜਾਬੀਓ, ਤੁਹਾਡੇ ਜਾਗਣ ਦਾ ਵੇਲਾ ਆ। ਸੋ ਮੈਨੂੰ ਇਹ ਲੱਗਦਾ ਹੈਗਾ। ਔਰ ਇੱਕ ਜਿਹੜੀ ਗੱਲ ਹੈਗੀ ਆ ਵੀ ਉਹ ਇਸ ਗੱਲ ਨੂੰ ਕਿੱਦਾਂ ਉਹਨਾਂ ਨੇ ਵਿਆਖਿਆ ਕੀਤੀ ਆ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਉਹਨਾਂ ਦਾ ਕਹਿਣਾ ਇਹ ਆ, ਕਹਿੰਦੇ ਕਿ ਜਿਹੜੀ chankya ਵਾਲੀ ਨੀਤੀ ਆ ਨਾ ਵੀ ਸਾਮ ਦਾਮ ਦੰਡ ਭੇਦ, ਵੀ ਇਹ ਉਹਨਾਂ ਦੇ ਕਹਿਣ ਦਾ ਭਾਵ ਇਹ ਨਹੀਂ ਸੀਗਾ।
ਉਹ ਤਾਂ ਕੁਝ ਹੋਰ ਕਹਿਣਾ ਚਾਹੁੰਦੇ ਸੀਗੇ। ਕੀ ਕਹਿਣਾ ਚਾਹੁੰਦੇ ਸੀਗੇ, ਮੈਂ ਤੁਹਾਨੂੰ ਦੱਸ ਦਿੰਦਾ। ਸੋ aam admi party ਦੇ ਜਿਹੜੇ ਬੁਲਾਰੇ ਆ ਵੱਖ-ਵੱਖ, ਉਹਨਾਂ ਨੇ ਇਸ ਸੰਬੰਧ ਵਿੱਚ ਇਹ ਸਫਾਈ ਦਿੱਤੀ ਆ। ਉਹ ਕਹਿੰਦੇ ਕਿ ਮਨੀਸ਼ ਸਿਸੋਦੀਆ ਦਾ ਜਿਹੜਾ ਇਹ ਬਿਆਨ ਆ, ਇਹ ਸਿਰਫ ਰਣਨੀਤਿਕ ਭਰੋਸੇ ਨੂੰ ਦਰਸਾਉਂਦਾ ਆ, ਨਾ ਕਿ ਕੋਈ ਅਨੈਤਿਕ ਇਰਾਦਾ ਆ। ਵੀ ਉਹਨਾਂ ਦਾ ਕੋਈ ਅਨੈਤਿਕ ਇਰਾਦਾ ਨਹੀਂ ਸੀਗਾ, ਇਹ ਤਾਂ ਸਿਰਫ ਰਣਨੀਤਿਕ ਭਰੋਸੇ ਵਾਲੀ ਗੱਲ ਸੀਗੀ ਬਸ। ਉਹਨਾਂ ਦਾ ਕਹਿਣਾ ਹੈਗਾ ਕਿ ਸਾਮ ਦਾ ਮਤਲਬ ਤੁਸੀਂ ਦੇਖਿਓ ਉਹਨਾਂ ਨੇ ਹੁਣ ਕਿੱਦਾਂ ਬਣਾਤਾ, ਇਹਨੂੰ ਕਿੱਦਾਂ ਪੇਸ਼ ਕਰਤਾ। ਚਾਣਕਿਆ ਨੇ ਜੋ ਕਿਹਾ ਹੈਗਾ ਉਹ ਮੈਂ ਤੁਹਾਨੂੰ ਦੱਸ ਹਟਿਆ ਵੀ ਉਹਦੇ ਅਰਥ ਕੀ ਹੁੰਦੇ ਆ। ਇਹਨਾਂ ਨੇ ਵੇਖੋ ਤੁਸੀਂ ਹੁਣ ਕਿੱਦਾਂ ਅਰਥ ਕੱਢੇ ਆ, ਕੀ ਕੱਢੇ ਆ। ਉਹ ਕਹਿੰਦੇ ਕਿ ਸਾਮ ਦਾ ਮਤਲਬ ਹੈਗਾ ਵੀ ਲੋਕਾਂ ਦੇ ਨਾਲ ਸੰਵਾਦ ਕਰਨਾ, ਵੀ ਲੋਕਾਂ ਦੇ ਨਾਲ ਗੱਲਬਾਤ ਕਰਨੀ ਹੈ। ਦਾਮ ਦਾ ਮਤਲਬ ਇਹਨਾਂ ਨੇ ਇਹ ਬਣਾਤਾ, ਕਹਿੰਦੇ ਵਿਕਾਸ ਦੇ ਕੰਮ ਕਰਨੇ, ਦਾਮ ਉਹਦਾ ਮਤਲਬ ਇਹਨਾਂ ਨੇ ਕੱਢ ਦਿੱਤਾ ਵਿਕਾਸ ਕਰਨਾ ਆਪਾਂ। ਅੱਗੇ ਦੰਡ, ਦੰਡ ਦਾ ਅਰਥ ਇਹਨਾਂ ਨੇ ਇਹ ਕੱਢ ਦਿੱਤਾ, ਜੋ ਸਫਾਈ ਦਿੱਤੀ ਉਹਨਾਂ ਨੇ, ਉਹ ਕਹਿੰਦੇ ਕਿ ਦੰਡ ਦਾ ਮਤਲਬ ਹੈਗਾ ਵੀ ਜਿੱਦਾਂ ਨਸ਼ੇ ਹੋ ਗਏ, ਜਿੱਦਾਂ ਹੁਣ punjab ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ, ਕਹਿੰਦੇ ਦੰਡ ਦਾ ਭਾਵ ਇਹ ਹੈਗਾ, ਸਜ਼ਾ ਦਾ ਭਾਵ ਇਹ ਹੈਗਾ ਭਈ ਜਿਹੜੇ ਨਸ਼ੇ ਜਾਂ ਹੋਰ ਕੋਈ ਇੱਦਾਂ ਦੇ ਅਪਰਾਧ ਹੈਗੇ ਆ, ਉਹਨਾਂ ਅਪਰਾਧਾਂ ਦੇ ਵਿਰੁੱਧ ਸਖਤ ਸਟੈਪ ਪੁੱਟਣੇ ਤੇ ਅਪਰਾਧੀਆਂ ਨੂੰ ਸਜ਼ਾ ਦੇਣੀ ਬਣਦੀ ਹੋਈ, ਇਹ ਆ ਕਹਿੰਦੇ ਇਹਦਾ ਮਤਲਬ। ਤੇ ਭੇਦ ਦਾ ਅਰਥ ਇਹਨਾਂ ਨੇ ਇਹ ਕੱਢ ਦਿੱਤਾ, ਕਹਿੰਦੇ ਵਿਰੋਧੀਆਂ ਦੀਆਂ ਨੀਤੀਆਂ ਦਾ ਆਪਾਂ ਪਰਦਾਫਾਸ਼ ਕਰਨਾ ਹੈ। ਕਹਿੰਦੇ ਭੇਦ ਦਾ ਭਾਵ ਆ। ਸੋਚ ਕੇ ਵੇਖੋ, ਇੱਕ ਪਾਸੇ ਹੈਗਾ ਉਹ ਜਿਹੜਾ ਪਹਿਲਾਂ ਦੱਸ ਕੇ ਹਟਿਆ ਸਾਮ ਦਾਮ ਦੰਡ ਭੇਦ, ਲੋਕਾਂ ਦੇ ਨਾਲ ਪਹਿਲਾਂ ਗੱਲਾਂ ਚ ਲਓ, ਫਿਰ ਮੁੱਲ ਪਾਓ ਉਹਨਾਂ ਦਾ, ਉਸ ਤੋਂ ਬਾਅਦ ਫਿਰ ਸਜ਼ਾ ਦਿਓ ਉਹਨਾਂ ਨੂੰ, ਦੰਡ ਦਿਓ, ਉਸ ਤੋਂ ਅਗਲਾ ਕੰਮ ਜਿਹੜਾ ਹੈਗਾ ਭੇਦ, ਉਹਨਾਂ ਦੇ ਵਿੱਚ ਫੁੱਟ ਪਾ ਦਿਓ। ਇੱਕ ਪਾਸੇ ਆਹ ਮਤਲਬ ਆ, ਦੂਜੇ ਪਾਸੇ ਇਹਨਾਂ ਨੇ ਆਹ ਮਤਲਬ ਕੱਢ ਦਿੱਤੇ ਆ। ਸੋ ਭਾਜਪਾ ਵਾਲਿਆਂ ਨੇ ਇਹਦੇ ਤੇ ਇਹ ਟਿੱਪਣੀ ਕੀਤੀ ਹੈ ਮਨੀਸ਼ ਸਿਸੋਦੀਆ, ਕਿਉਂਕਿ ਉਹ ਪਿੱਛੇ ਆਹ ਸ਼ਰਾਬ ਘੁਟਾਲੇ ਦਾ ਮਾਮਲਾ ਸੀਗਾ ਆ ਦਿੱਲੀ, ਤੁਹਾਨੂੰ ਚੇਤੇ ਆ ਗਿਆ ਪਿੱਛੇ ਜਿਹੇ ਵੀ ਨਾ ਉਹ ਜੇਲ੍ਹ 'ਚ ਰਹਿ ਕੇ ਆਏ ਆ ਇਹ ਸ਼ਰਾਬ ਦੇ ਘੁਟਾਲੇ ਦੇ ਮਾਮਲੇ ਦੇ ਵਿੱਚ। ਕਹਿੰਦੇ ਵੀ ਇਹ ਜਿਹੜਾ ਬਿਆਨ ਹੈਗਾ aam admi party ਦੀ ਭ੍ਰਿਸ਼ਟ ਮਾਨਸਿਕਤਾ ਨੂੰ ਦਰਸਾਉਂਦਾ ਹੈ। ਤੇ ਸੰਬਿਤ ਪਾਤਰਾ ਨੇ ਇਸ ਸੰਬੰਧ ਵਿੱਚ ਇਹ ਗੱਲ ਕਹੀ ਹੈ ਭਾਜਪਾ ਵਾਲੇ, ਉਹ ਕਹਿੰਦੇ ਕਿ ਪਹਿਲਾਂ ਸ਼ਰਾਬ ਘੁਟਾਲਾ, ਹੁਣ ਸਾਮ ਦਾਮ ਦੰਡ ਭੇਦ, aam admi party ਦੀ ਸਿਆਸਤ ਦਾ ਅਸਲ ਚਿਹਰਾ ਕਹਿੰਦੇ ਬਿਲਕੁਲ ਸਾਹਮਣੇ ਆ ਚੁੱਕਾ ਹੈਗਾ। ਇਹ ਭਾਜਪਾ ਵਾਲਿਆਂ ਨੇ ਕਿਹਾ। ਹੁਣ ਭਾਜਪਾ ਵਾਲੇ ਜਿਸ ਤਰੀਕੇ ਦੇ ਨਾਲ ਕੰਮ ਕਰਦੇ ਹੈਗੇ ਆ, chankya niti, ਸਾਮ ਦਾਮ ਦੰਡ ਭੇਦ, ਕੀ ਤੁਹਾਨੂੰ ਨਹੀਂ ਲੱਗਦਾ ਕਿ ਉਸੇ ਪੈਟਰਨ ਤੇ ਤਾਂ ਉਹ ਵੀ ਚੱਲਦੇ ਆ? ਪਰ ਜਦੋਂ ਹੁਣ ਇਹਨਾਂ ਨੇ ਮੂੰਹ ਚੋਂ ਕੱਢ ਦਿੱਤਾ, ਹੁਣ ਗੱਲ ਤਾਂ ਸਿਰਫ ਇਹ ਆ ਵੀ ਇੱਕ ਨੇ ਮੂੰਹੋਂ ਕੱਢ ਦਿੱਤਾ, ਇੱਕ ਮੂੰਹੋਂ ਕੱਢਦਾ ਨਹੀਂ ਹੈਗਾ, ਮੂੰਹੋਂ ਬੋਲ ਕੇ ਨਹੀਂ ਕਹਿੰਦਾ ਵੀ ਮੈਂ ਇਸ ਤਰੀਕੇ ਨਾਲ ਕੰਮ ਕਰੂੰਗਾ, ਬਟ ਉਹ ਕਰਦਾ ਆ ਇੱਦਾਂ। ਪਰ ਹੁਣ ਜਿਹਨੇ ਬੋਲ ਹੀ ਦਿੱਤਾ ਹੈਗਾ ਇੱਕ ਬੰਦੇ ਨੇ, ਤਾਂ ਮੈਂ ਇਸ ਕਰਕੇ ਤੁਹਾਡੇ ਰੂਬਰੂ ਹੋਇਆ punjab ਦੇ ਲੋਕੋ ਭਈ ਸਾਡੇ ਤੁਸੀਂ ਅਸੀਂ punjab ਦੇ ਹੀ ਰਹਿਣ ਵਾਲੇ ਹੈਗੇ ਆ, ਅਸੀਂ punjab ਵਸਦਾ ਗੁਰਾਂ ਦੇ ਨਾਂ ਤੇ, ਅਸੀਂ ਉਹ ਆ ਜਿਹੜੇ ਕਹਿੰਦੇ ਆ ਜਾਂ ਜਿਹੜੇ ਚਾਹੁੰਦੇ ਆ ਵੀ punjab ਦੀ ਸਰਜ਼ਮੀਨ ਦੇ ਉੱਪਰ ਇੱਕ ਸਿੱਖ ਰਾਜ ਹੋਇਆ ਕਰਦਾ ਸੀਗਾ, ਜਿਹੜਾ ਬਹੁਤ ਵਧੀਆ ਰਾਜ ਸੀਗਾ। ਮੈਂ ਮਹਾਰਾਜਾ ਰਣਜੀਤ ਸਿੰਘ ਜੀ ਵਾਲੇ ਰਾਜ ਭਾਗ ਦੀ ਗੱਲ ਕਰਦਾ। ਆਪਾਂ ਉਹ ਲੋਕ ਆ ਜਿਹੜੇ ਉੱਦਾਂ ਦੇ ਰਾਜ ਭਾਗ ਦੀ ਕਲਪਨਾ ਕਰਦੇ ਆ, ਜਿਹੜੇ ਉਹੀ ਰਾਜ ਮੁੜ ਇੱਥੇ ਵੇਖਣਾ ਚਾਹੁੰਦੇ ਆ। ਸੋ ਉਹ ਜਿਹੜੇ ਸਾਰੇ ਲੋਕ ਹੈਗੇ ਆ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਹੈ ਕਿ ਜਿਹੜੇ ਹੋਰ ਆਮ punjab ਦੇ ਲੋਕ ਆ, ਉਹਨਾਂ ਨੂੰ ਵੀ ਜ਼ਰੂਰ, ਭਾਵੇਂ ਕੋਈ ਬੋਲ ਪਿਆ ਹੁਣ ਜਦੋਂ ਬੋਲ ਪਿਆ ਫਿਰ ਤਾਂ ਸਮਝ ਆਈਏ ਹੈ ਨਾ। ਉੱਦਾਂ ਤਾਂ ਕਈ ਵਾਰੀ ਅਗਲੇ ਬਹਾਨੇ ਬੁਨੇ ਘੜ ਕੇ ਨਹੀਂ, ਮੇਰੇ ਮਤਲਬ ਆਹ ਨਹੀਂ ਸੀ, ਮੇਰਾ ਮਤਲਬ ਆਹ ਸੀਗਾ। ਹੁਣ ਤਾਂ ਸਪਸ਼ਟ ਗੱਲ ਕਲੀਅਰ ਸਾਹਮਣੇ ਹੋ ਗਈ ਨਾ।
ਇਹ ਤੋਂ ਇਲਾਵਾ congress ਪਾਰਟੀ ਵਾਲਿਆਂ ਨੇ ਵੀ ਇਹਦੇ ਤੇ ਆਪਣੀ ਟਿੱਪਣੀ ਕੀਤੀ ਹੈਗੀ ਆ। ਉਹਨਾਂ ਦਾ ਕਹਿਣਾ ਹੈਗਾ, ਜਿਵੇਂ ਪ੍ਰਤਾਪ ਸਿੰਘ ਬਾਜਵਾ ਹੋ ਗਏ ਆ congress ਪਾਰਟੀ ਵਾਲੇ ਤੇ ਰਾਜਾ ਵੜਿੰਗ ਹੋ ਗਏ, ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹਨਾਂ ਨੂੰ ਕਹਿੰਦੇ ਆ, ਉਹਨਾਂ ਨੇ sisodia ਦੇ ਬਿਆਨ ਨੂੰ ਘਟੀਆ ਸਿਆਸਤ ਦਾ ਨਮੂਨਾ ਦੱਸਿਆ ਤੇ ਨਾਲ ਉਹਨਾਂ ਨੇ ਇਹ ਗੱਲ ਕਹੀ ਆ ਵੀ ਸਾਮ ਦਾਮ ਦੰਡ ਭੇਦ ਵਰਗੀਆਂ ਰਣਨੀਤੀਆਂ punjab ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀਆਂ ਨੇ, ਜਿਹੜੀਆਂ ਕਿ ਸੁਤੰਤਰ ਅਤੇ ਇਮਾਨਦਾਰ ਸਿਆਸਤ ਦੀ ਉਮੀਦ ਕਰਦੇ ਆ। ਵੀ ਜਿਹੜੇ ਲੋਕ punjab ਦੇ ਇੱਕ ਬਿਲਕੁਲ ਸੁਤੰਤਰ ਅਤੇ ਇਮਾਨਦਾਰੀ ਵਾਲੀ ਸਿਆਸਤ ਹੋਣੀ ਚਾਹੀਦੀ ਹੈ, ਵੀ ਜਿਹੜੇ punjab ਦੇ ਲੋਕ ਇੱਦਾਂ ਦੀ ਉਮੀਦ ਕਰਦੇ ਆ, ਉਹਨਾਂ ਦੇ ਸਾਹਮਣੇ ਜਦੋਂ ਤੁਸੀਂ ਸਾਮ ਦਾਮ ਦੰਡ ਭੇਦ ਵਰਗੀਆਂ ਗੱਲਾਂ ਕਰਦੇ ਜੋ, ਤਾਂ ਇਹ ਉਹਨਾਂ ਵਾਸਤੇ ਬਹੁਤ ਜ਼ਿਆਦਾ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੇ ਬਿਆਨ ਹੈਗੇ ਆ ਮਨੀਸ਼ ਸਿਸੋਦੀਆ ਦੇ। ਜਰਾ ਕੁ ਧਿਆਨ ਦਿਓ ਤੁਸੀਂ punjab ਦੇ ਲੋਕੋ, ਤੁਸੀਂ ਵੇਖੋ ਤੁਹਾਡੀ ਖੇਤਰੀ ਪਾਰਟੀ ਜਿਹੜੀ ਹੋਇਆ ਕਰਦੀ ਸੀ ਉਹਦੇ ਹਾਲਾਤ ਕਿਵੇਂ ਦੇ ਹੋ ਗਏ, ਔਰ punjab ਦੀ ਧਰਤੀ ਦੇ ਉੱਪਰ ਅੱਜ ਇੱਕ ਹੋਰ ਨਵਾਂ akali dal, ਇੱਕ ਹੋਰ ਨਵਾਂ akali dal. ਸੋ ਇਹ ਜਿਹੜੀ ਗੱਲ ਹੈਗੀ ਆ ਫੁੱਟ, ਮੈਂ ਕੋਈ ਇੱਕ ਸਿਰਫ ਐਜ਼ ਅ ਪੱਤਰਕਾਰ ਗੱਲ ਕਰਨ ਡਿਆ, ਮੈਨੂੰ ਕਿਸੇ ਬਾਰੇ ਕੁਝ ਨਹੀਂ ਪਤਾ ਹੈਗਾ ਵੀ ਕੌਣ ਕੀ ਆ ਜਾਂ ਕੌਣ ਕੀ ਨਹੀਂ ਹੈ। ਕੀ ਇਹ ਕਿਸੇ ਵੱਲੋਂ ਇਸ ਤਰੀਕੇ ਦੀ ਨੀਤੀ ਦੇ ਤਹਿਤ ਫੁੱਟ ਪਾਈ ਹੋਈ ਆ ਸਿੱਖਾਂ ਦੇ ਵਿੱਚ, ਸਿੱਖ ਸਿਆਸਤਦਾਨਾਂ ਦੇ ਵਿਚਕਾਰ ਜਾਂ ਨਹੀਂ, ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ ਹੈਗਾ, ਨਾ ਮੈਂ ਇਹਦੇ ਬਾਰੇ ਕੋਈ ਗੱਲ ਕਰਨੀ ਚਾਹੁੰਦਾ। ਹਾਂ, ਸਾਰੇ ਜਾਣੇ ਆਪੋ ਆਪਣੀ ਪ੍ਰੈਕਟਿਸ ਕਰ ਰਹੇ ਹੈਗੇ ਆ ਔਰ ਉਹਨਾਂ ਨੂੰ ਕਰਨੀ ਚਾਹੀਦੀ ਹੈ, ਪਰ ਆ ਜਾ ਕੇ ਜੋ ਵੀ ਹੈ, ਇੱਕ ਗੱਲ ਤਾਂ ਪੱਕੀ ਆ ਤੁਹਾਡੇ ਸਾਹਮਣੇ ਹੀ ਆ ਨਾ ਜੀ, ਇਹ punjab ਦੇ ਲੋਕਾਂ ਦਾ, punjab ਦੀ ਮਿੱਟੀ ਦਾ ਦਰਦ ਵਾ, punjab ਦੇ ਸੱਭਿਆਚਾਰ ਦਾ ਦਰਦ ਵਾ, ਇਹ ਸਮੁੱਚੇ ਖਾਲਸਾ ਪੰਥ ਦਾ ਇੱਕ ਦਰਦ ਵਾ ਵੀ punjab ਦੀ ਸਰਜ਼ਮੀਨ ਦੇ ਉੱਪਰ ਜਿਹੜੀ ਕੋਈ ਖੇਤਰੀ ਪਾਰਟੀ ਆ ਨਾ ਜੀ, ਉਹ ਹਾਸ਼ੀਏ ਦੇ ਉੱਪਰ ਧਕੇਲੀ ਗਈ। ਉਸ ਤੋਂ ਬਾਅਦ ਹੁਣ ਦੁਬਾਰਾ ਨਵੇਂ ਸਿਰੇ ਕੋਈ ਸਟੈਬਲਿਸ਼ ਹੋ ਪਾਉਣੀ ਹੈ ਜਿਹੜੀ punjab ਦੀ ਹੋਵੇ, ਉਹਦੇ ਬਾਰੇ ਹਾਲੇ ਕੁਝ ਨਹੀਂ ਕਿਹਾ ਜਾ ਸਕਦਾ। ਐਕਸਰਸਾਈਜ਼ ਹੋ ਰਹੀਆਂ ਨੇ, ਸੋ ਜੇ ਕੋਈ ਨਵੇਂ ਆ ਕੇ ਐਕਸਰਸਾਈਜ਼ ਕਰ ਰਹੇ ਆ, ਮੈਨੂੰ ਲੱਗਦਾ ਕਿ ਉਹਨਾਂ ਨੂੰ ਵੀ ਕਰਨੀ ਚਾਹੀਦੀ ਆ, ਉਹਨਾਂ ਨੂੰ ਵੀ ਮੌਕਾ ਦਿੱਤਾ ਜਾਣਾ ਚਾਹੀਦਾ। ਪਰ ਆ ਜਾ ਕੇ ਸਮੁੱਚੇ ਰੂਪ ਦੇ ਵਿੱਚ ਜਿਹੜੀ ਗੱਲ ਫਿਲਹਾਲ ਇਸ ਵੇਲੇ ਸਾਹਮਣੇ ਨਜ਼ਰ ਆਉਣ ਡਈ ਹੈ, ਉਹ ਤਾਂ ਆਹੀ ਨਜ਼ਰ ਆਉਣ ਡਈ ਹੈ, ਇੱਥੋਂ ਵਾਲੇ ਜਿਹੜੇ ਹੈਗੇ ਆ punjab ਵਾਲੇ, ਉਹ ਪਾਟੇ ਹੋਏ ਪੂਰੀ ਤਰ੍ਹਾਂ ਨਜ਼ਰ ਆਉਂਦੇ ਆ, ਔਰ ਜਿਹੜੇ ਦਿੱਲੀ ਵਾਲੇ ਹੈਗੇ ਆ ਹਾਰੇ ਹੋਏ, ਜਿਹੜੀ ਖੇਤਰੀ ਪਾਰਟੀ ਨਹੀਂ ਹੈਗੀ ਉਹ punjab ਦੇ ਵਿੱਚ ਰਾਜ ਕਰਨ ਡਈ ਹੈ ਬਿਨਾਂ ਕਿਸੇ punjab ਦੀ ਖੇਤਰੀ ਪਾਰਟੀ ਦੇ ਨਾਲ ਐਦਾਂ ਸੰਧੀ ਕੀਤਿਆਂ, ਬਿਨਾਂ ਸੰਧੀ ਕੀਤਿਆਂ ਉਹ ਰਾਜ ਕਰਨ ਡਏ ਜੇ। ਔਰ ਭਾਜਪਾ ਵਾਲੇ ਉਹ ਵੀ ਖੇਤਰੀ ਪਾਰਟੀ ਨਹੀਂ ਹੈ punjab ਦੀ, ਉਹ ਵੀ ਇਹ ਗੱਲ ਕਹਿੰਦੇ ਆ ਕਿ ਆਉਂਦੇ ਸਮੇਂ ਵਿੱਚ 2027 ਦੇ ਵਿੱਚ ਆਪਾਂ ਕਿਸੇ ਦੇ ਨਾਲ ਕੋਈ ਸਮਝੌਤਾ ਨਹੀਂ, ਆਪਾਂ ਸਿੱਧੇ ਆਪਣੇ ਤੌਰ ਤੇ ਕਹਿੰਦੇ ਆਪਾਂ ਇੱਥੇ ਆ ਕੇ ਰਾਜ ਕਰਾਂਗੇ। ਆਹ ਗੱਲ ਆਪਾਂ ਕਰਦੇ ਪਏ ਆ ਲੁਧਿਆਣਾ ਜ਼ਿਮਨੀ ਚੋਣ ਦੀ ਜਿਹੜੀ ਪਿੱਛੇ ਹੋ ਕੇ ਹਟੀ ਆ ਵੈਸਟ, ਉਸ ਚੋਣ ਦੇ ਵਿੱਚ ਤੁਸੀਂ ਦੇਖੋ ਜਿਹੜੇ ਕਹਿੰਦੇ ਸੀ ਪੰਥਕ, ਉਹ ਚੌਥੇ ਨੰਬਰ ਤੇ ਤੇ ਭਾਜਪਾ ਵਾਲੇ ਤੀਜੇ ਨੰਬਰ ਤੇ, ਉਹਨਾਂ ਤੋਂ ਉੱਪਰ ਵਾ, ਉਹ ਤੋਂ ਉੱਪਰ congress ਤੇ ਉਹ ਤੋਂ ਉੱਪਰ ਫਿਰ aam admi party ਵਾਲੇ ਤਾਂ ਚਲੋ ਉੱਥੋਂ ਜਿੱਤੇ ਗਏ ਸੀਗੇ ਜ਼ਿਮਨੀ ਚੋਣ।
ਲੁਧਿਆਣਾ ਵੈਸਟ ਵਾਲੀ ਜਿਹੜੀ ਸੀਗੀ। ਸੋ ਐਵੇਂ ਦੇ ਹਾਲਾਤ ਹੋ ਗਏ। ਸੋ ਮੇਰੇ ਕਹਿਣ ਦਾ ਭਾਵ ਇਹ ਆ ਕਿ ਜਿਹੜੀ ਲੇਟੈਸਟ ਇਲੈਕਸ਼ਨ ਤੁਸੀਂ ਦੇਖ ਕੇ ਹਟੇ ਹੋ punjab ਦੇ ਲੋਕੋ, ਉਹਦੇ ਵਿੱਚ ਭਾਜਪਾ ਅਕਾਲੀਆਂ ਨਾਲੋਂ ਵੀ ਉੱਪਰ ਵਾ। ਸੋ ਇਸ ਗੱਲ ਨੂੰ ਹੁਣ ਐਉਂ ਵੇਖੋ ਕਿ ਭਾਜਪਾ ਵਾਲੇ ਤਿਆਰ ਬਰ ਤਿਆਰ, ਕਹਿੰਦੇ 2027 ਦੇ ਵਿੱਚ ਆਪਾਂ ਇਕੱਲੇ, ਔਰ aam admi party ਵਾਲੇ ਇੱਥੇ ਇਕੱਲੇ ਆਪਣੇ ਦਮ ਦੇ ਉੱਪਰ ਉਹ ਰਾਜ ਕਰਨ ਡਏ ਆ, ਖੇਤਰੀ ਪਾਰਟੀ ਨਹੀਂ ਹੈ। ਸੋ ਤੁਸੀਂ ਵੇਖੋ punjab ਦੇ ਹਾਲਾਤ ਕਿਵੇਂ ਦੇ ਹੋ ਗਏ। ਅਗਲੇ punjabi ਉਹ ਤੁਹਾਡੇ ਸਿਰ ਦੇ ਉੱਪਰ ਆਣ ਕੇ ਇਹ ਗੱਲ ਕਹਿਣ ਡਏ ਆ, ਕਹਿੰਦੇ 2027 ਦੇ ਵਿੱਚ ਕਹਿੰਦੇ ਹਰ ਤਰੀਕਾ ਵਰਤਾਂਗੇ ਕਹਿੰਦੇ, ਤੇ ਉਹ ਐਦਾਂ ਖੁੱਲ੍ਹੇਆਮ ਕਹਿਣ ਡਏ ਆ ਉਹ। ਸੋ ਉਹਨਾਂ ਦਾ ਇਸ ਤਰੀਕੇ ਦੇ ਨਾਲ ਖੁੱਲ੍ਹੇਆਮ ਕਹਿਣਾ, ਪੰਜਾਬੀਓ ਕੀ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਵਾਸਤੇ ਵੰਗਾਰ ਹੈ? ਕੀ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਵਾਸਤੇ ਇੱਕ ਸਿੱਧੀ ਚੁਣੌਤੀ ਆ ਉਹ? ਉਹ ਕਹਿਣ ਡਏ ਆ, ਕਹਿੰਦੇ ਆਪਾਂ ਹਰੇਕ ਹੱਥਕੰਡਾ, ਹਰ ਹਰਬਾ ਵਰਤਾਂਗੇ, ਕਹਿੰਦੇ ਆਪਾਂ 2027 ਦੇ ਇਲੈਕਸ਼ਨ ਆਪਾਂ ਜਿੱਤਾਂਗੇ ਜਿੱਤਾਂਗੇ। ਇਹ punjab ਦੇ ਲੋਕੋ ਹੁਣ ਫੈਸਲਾ ਤੁਸੀਂ ਕਰਨਾ, ਤੁਸੀਂ ਉਹਨਾਂ ਦੀ ਇਸ ਵੰਗਾਰ ਨੂੰ ਕਿਸ ਰੂਪ ਦੇ ਵਿੱਚ ਲੈਣਾ। ਕੀ ਤੁਸੀਂ ਹਾਲੇ ਹੋਰ ਮਾਰ ਖਾਣੀ? ਕੀ ਤੁਹਾਨੂੰ ਕੋਈ ਹੋਰ ਰਾਹ ਲੱਭਦਾ, ਜਾਂ ਤੁਹਾਨੂੰ ਕੀ ਉਹ ਰਾਹ ਲੱਭਦਾ ਜਿਹੜਾ ਰਾਹ ਤੁਹਾਨੂੰ ਇੱਕ ਇੱਦਾਂ ਦੀ ਮੰਜ਼ਿਲ ਵੱਲ ਨੂੰ ਲੈ ਕੇ ਜਾਂਦਾ ਜਿਸ ਮੰਜ਼ਿਲ ਦੇ ਉੱਪਰ ਪਹੁੰਚਿਆ ਤੁਸੀਂ punjab ਦੇ ਵਿੱਚ ਖੇਤਰੀ ਪਾਰਟੀ ਨਹੀਂ, ਤੁਸੀਂ ਇਸ ਸਰਜ਼ਮੀਨ ਦੇ ਵਿੱਚ, ਸਰਜ਼ਮੀਨ ਦੇ ਉੱਪਰ ਉਹੀ ਰਾਜ ਭਾਗ, ਉੱਦਾਂ ਦੇ ਰਾਜ ਭਾਗ ਸਥਾਪਿਤ ਕਰ ਸਕੋ। ਕੋਈ ਇੱਦਾਂ ਦਾ ਰਾਹ ਤੁਹਾਨੂੰ ਦੀਦਾ, ਜਾਂ ਕੀ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਉਵੇਂ ਦਾ ਕੋਈ ਰਾਹ ਵੇਖਣ ਦੀ ਜ਼ਰੂਰਤ ਹੈ? 1947 ਤੋਂ ਲੈ ਕੇ ਅੱਜ ਤੱਕ ਤੁਸੀਂ ਝਾਤ ਮਾਰ ਕੇ ਵੇਖ ਲਓ, ਆ ਕਿੰਨੇ ਵਰ੍ਹੇ ਹੋ ਚੁੱਕੇ ਆ। ਅੱਜ ਦੇਸ਼ ਦੇ ਲੋਕ, ਅੱਜ ਹੁਕਮਰਾਨ ਆਜ਼ਾਦੀ ਦਾ ਦਿਨ ਮਨਾ ਰਹੇ ਨੇ। ਸੋ ਉਹ ਆਜ਼ਾਦੀ ਦਿਵਸ ਮਨਾ ਰਹੇ ਨੇ। punjab ਦੇ ਲੋਕੋ, ਤੁਸੀਂ ਅੱਜ ਦੇ ਦਿਨ ਬਰਬਾਦ ਹੋਏ ਸੀਗੇ, ਤੁਹਾਡਾ ਉਜਾੜਾ ਹੋਇਆ ਸੀਗਾ, ਔਰ ਉਸ ਤੋਂ ਬਾਅਦ ਤੁਹਾਨੂੰ ਆਪਣਾ ਸੂਬਾ ਲੈਣ ਦੇ ਵਾਸਤੇ, ਤੁਹਾਨੂੰ ਆਪਦਾ ਸੱਭਿਆਚਾਰ ਸੁਰੱਖਿਅਤ ਰੱਖਣ ਦੇ ਵਾਸਤੇ ਕੀ ਕੁਝ ਨਹੀਂ ਕਰਨਾ ਪਿਆ। 84 ਤੁਸਾਂ ਹੰਢਾਈ ਹੈ, ਫੇਕ ਐਨਕਾਊਂਟਰਾਂ ਦਾ ਦੌਰ ਤੁਸੀਂ ਹੰਢਾਇਆ। punjab ਦੇ ਉਹ ਲੋਕੋ, ਤੁਹਾਡੀ ਜ਼ਮੀਨ ਤੁਹਾਡੇ ਆਪਦੇ ਹੀ ਰੱਤ ਦੇ ਨਾਲ ਲੱਥਪੱਥ ਹੋਈ ਹੋਵਾ। ਅੱਜ ਵੀ ਤੁਸੀਂ punjab ਦੀ ਜਿਹੜੀ ਮਿੱਟੀ ਆ ਨਾ, ਉਹਨੂੰ ਕਿਤੇ ਬੁੱਕ ਭਰ ਕੇ ਇਹਦਾ ਸਮੈਲ ਲੈ ਕੇ ਵੇਖੋ, ਤੁਹਾਨੂੰ ਆਪਦੇ ਪੁਰਖਿਆਂ ਦੇ ਲਹੂ ਦੀ ਸਮੈਲ ਇਹਦੇ ਵਿੱਚੋਂ ਆਊਗੀ। punjab ਦੀ ਕੋਈ ਇੱਦਾਂ ਦੀ ਨਹਿਰ ਨਹੀਂ ਸੀ ਬਚੀ ਉਹਨਾਂ ਸਮਿਆਂ 'ਚ ਜਦੋਂ ਇੱਥੇ ਆ ਸਾਰਾ ਕੁਝ ਚੱਲਦਾ ਪਿਆ ਸੀਗਾ, ਜਿਸ ਨਹਿਰ ਦੇ ਪਾਣੀ ਨੇ ਖਾਲਸਾ ਜੀ ਤੁਹਾਡੇ ਲਹੂ ਦੇ ਸਵਾਦ ਨੂੰ ਨਾ ਚੱਖਿਆ ਹੋਵੇ। ਇੰਨੀਆਂ ਕੁਰਬਾਨੀਆਂ, ਇੰਨਾ ਸਾਰਾ ਕੁਝ ਵਾਪਰ ਗਿਆ, ਕੀ ਕੁਝ ਨਹੀਂ ਤੁਸੀਂ ਹੰਢਾਇਆ। ਤੁਹਾਡੀ ਮਾਂ ਬੋਲੀ ਤੁਹਾਡੇ ਕੋਲੋਂ punjab ਦੀ, ਤੁਹਾਡੇ ਆਪਦੇ ਹੀ ਘਰ ਦੇ ਵਿੱਚ ਹੀ ਤੁਹਾਡੇ ਕੋਲੋਂ ਆਣ ਕੇ ਅਗਲੇ ਖੋਹਣ ਡਏ ਆ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ, ਔਰ ਸ਼ਰੇਆਮ ਤੁਹਾਨੂੰ ਕਹਿਣ ਡਏ ਆ, ਲਲਕਾਰਨ ਡਏ ਆ, ਸਾਮ ਦਾਮ ਦੰਡ ਭੇਦ ਸਾਰਾ ਕੁਛ ਹੀ ਕਹਿੰਦੇ ਅਪਣਾਵਾਂਗੇ, ਕਹਿੰਦੇ ਤਿਆਰ ਹੋ। ਆਪਣੇ ਜਿਹੜੇ ਉਹਨਾਂ ਦੇ ਬੰਦੇ ਉੱਥੇ ਮੂਹਰੇ ਬੈਠੇ ਹੋਏ ਆ ਉਹਨਾਂ ਨੂੰ ਕਹਿੰਦੇ ਆ, ਔਰ ਭਗਵੰਤ ਮਾਨ ਹੋਰੀ ਸਾਹਮਣੇ ਬੈਠੇ ਹੋਏ ਆ। ਹਾਲਾਂਕਿ ਬਾਕੀਆਂ ਨੇ ਤਾਂਹ ਨੂੰ ਹੱਥ ਕੀਤੇ, ਭਗਵੰਤ ਮਾਨ ਨੇ ਚੰਗੀ ਤਰ੍ਹਾਂ ਨਹੀਂ ਕੀਤੇ ਸ਼ਾਇਦ, ਮੈਨੂੰ ਲੱਗਦਾ ਅੰਦਰ ਕੁਝ ਜਾਗਦਾ, ਪਰ ਮੈਂ ਉਹਨਾਂ ਨੂੰ ਇੱਕ ਬੇਨਤੀ ਜ਼ਰੂਰ ਕਰਨੀ ਚਾਹੂੰਗਾ, ਮੈਨੂੰ ਨਹੀਂ ਪਤਾ ਵੀ ਜਾਗਦਾ ਨਹੀਂ ਜਾਗਦਾ, ਪਰ ਉਹਨਾਂ ਨੂੰ ਇੱਕ ਗੱਲ ਜ਼ਰੂਰ ਆ ਬਈ ਤੁਸੀਂ punjab ਦੇ ਹੋ, punjab ਦੇ ਲੋਕ ਤੁਹਾਡੇ 'ਤੇ ਮਾਣ ਕਰਦੇ ਸੀਗੇ, ਤੁਹਾਨੂੰ ਤਾਂ punjab ਦੇ ਲੋਕਾਂ ਜਿਤਾਇਆ। ਕੀ ਭਗਵੰਤ ਮਾਨ ਜੀ, ਤੁਹਾਨੂੰ ਇਹ ਗੱਲ ਮਨਜ਼ੂਰ ਹੈ? ਇੱਕ ਖੇਤਰੀ ਪਾਰਟੀ ਨਹੀਂ ਹੈ ਜਿਹੜੀ, ਇੱਕ ਦਿੱਲੀ ਵਾਲੇ ਜਿਹੜੇ ਹੈ ਉੱਥੋਂ ਹਾਰੇ ਹੋਏ, ਦਿੱਲੀ ਦੇ ਲੋਕਾਂ ਵੱਲੋਂ ਨਕਾਰੇ ਹੋਏ, ਤੁਹਾਡੇ ਸਾਹਮਣੇ ਆਣ ਕੇ ਸਟੇਜ ਦੇ ਉੱਪਰ ਇਹੋ ਜਿਹੀ ਗੱਲ ਬੋਲ ਜਾਣ, ਕੀ ਤੁਸੀਂ ਇਸ ਗੱਲ ਨੂੰ ਪ੍ਰਵਾਨ ਕਰਦੇ ਹੋ? ਕੀ ਭਗਵੰਤ ਮਾਨ ਜੀ, 2027 ਦੇ ਜਿਹੜੇ ਇਲੈਕਸ਼ਨ ਹੋਣੇ ਨੇ, ਕੀ ਤੁਸੀਂ ਸਾਮ ਦਾਮ ਦੰਡ ਭੇਦ ਜਿਹੜੇ ਉਹਨਾਂ ਨੇ ਤਰੀਕੇ ਹਰ ਹਰਬਾ ਵਰਤਣਾ, ਕੀ ਤੁਸੀਂ ਸਪੋਰਟ ਕਰਨ ਨੂੰ ਨਾਲ ਤਿਆਰ ਹੋ? ਕੀ ਤੁਹਾਡੀ ਵੀ ਇਸ ਗੱਲ ਦੇ ਲਈ ਪੂਰੀ ਸਹਿਮਤੀ ਹੈ? ਇਹ punjab ਦੇ ਮੁੱਖ ਮੰਤਰੀ ਵਾਸਤੇ ਸਵਾਲ ਹੈ ਔਰ ਸਮੂਹ ਪੰਜਾਬੀਆਂ ਦੇ ਵਾਸਤੇ ਇੱਕ ਸਵਾਲ ਹੈ ਕਿ ਪੰਜਾਬੀਓ, ਤੁਸੀਂ ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ ਜੋ ਉਹਨਾਂ ਨੇ ਕਿਹਾ? ਜਵਾਬ ਦੇਣ ਵੇਲੇ ਨਾਲ ਇਹ ਗੱਲ ਜ਼ਰੂਰ ਧਿਆਨ ਵਿੱਚ ਰੱਖਿਓ ਵੀ ਅਗਲੇ ਨੇ ਤਾਂ ਕਹਿ ਤਾ, ਪਰ ਜਿਹੜੇ ਤੋਂ ਪਹਿਲਾਂ ਹੋਏ ਆ ਨਾ ਜਾਂ ਜਿਹੜੇ ਹੋਰ ਸੱਤਾ ਕਰਦੇ ਆ, ਜਿਹੜੇ ਹੋਰ ਕਈ ਕਰਨ ਦੇ ਚਾਹਵਾਨ ਵੀ ਹੋਣਗੇ, ਚਾਲ ਦੇਖਿਆ ਕਰੋ, ਉਹਨਾਂ ਦੇ ਕੰਮਕਾਰ ਕਰਨ ਦੇ ਢੰਗ ਤਰੀਕੇ ਵੇਖਿਆ ਕਰੋ, ਆਪਣਾ ਸੱਭਿਆਚਾਰ, ਆਪਦੇ ਵਿਰਸੇ ਨੂੰ ਗੁਰਮਤਿ ਦੀ ਰੌਸ਼ਨੀ ਵਿੱਚ ਜ਼ਰੂਰ ਇੱਕ ਵਾਰ ਸਮਝਿਆ ਕਰੋ ਪਹਿਲਾਂ, ਤਾਂ ਕਿ ਕੰਪੈਰੀਜ਼ਨ ਕਰਨਾ ਸੌਖਾ ਹੋ ਜਾਵੇ। ਇੱਕ ਉਹ ਨੀਤੀ ਜਿਸ ਨੀਤੀ ਦੇ ਤਹਿਤ ਉਹਨਾਂ ਨੇ ਰਾਜ ਕਰਨਾ ਤੁਹਾਡੇ ਉੱਪਰ, ਔਰ ਜਦੋਂ ਉਹ ਹੁਣ ਜਿਸ ਤਰੀਕੇ ਨਾਲ ਅਗਲੇ ਸੱਤਾ ਦੇ ਉੱਪਰ ਕਾਬਜ਼ ਹੋਏ ਹੋਣ, ਫਿਰ ਬੰਦੇ ਵੀ ਉਵੇਂ ਦੇ ਹੁੰਦੇ ਨਾ ਉਹ, ਉਹਨਾਂ ਦੀ ਮੈਂਟੈਲਿਟੀ ਵੀ ਉੱਦਾਂ ਦੀ ਹੁੰਦੀ ਹੈ, ਮਾਨਸਿਕਤਾ ਤਾਂ ਉੱਦਾਂ ਦੀ ਹੁੰਦੀ ਨਾ, ਜਿਹੋ ਜਿਹੇ ਤਰੀਕੇ ਦੀ ਪ੍ਰੈਕਟਿਸ ਕਰਕੇ ਉਹ ਤੁਹਾਡੇ ਸਿਰ ਦੇ ਉੱਪਰ ਬੈਠੇ ਹੁੰਦੇ ਆ। ਇੱਕ ਹੈਗੀ ਆ ਨਿਰੋਲ ਗੁਰੂ ਆਸ਼ੇ ਦੇ ਮੁਤਾਬਕ ਵਿਚਾਰਧਾਰਾ ਦੇ ਵਿੱਚੋਂ ਨਿਕਲੇ ਹੋਏ ਆਗੂ ਲੀਡਰ, ਇੱਕ ਉਹ ਜਦੋਂ ਉਹ ਰਾਜ ਕਰਦੇ ਆ, ਇੱਕ ਉਹ ਵੱਖਰੀ ਤਰ੍ਹਾਂ ਦਾ ਰਾਜ ਹੁੰਦਾ ਆ। ਫੈਸਲਾ punjab ਦੇ ਲੋਕੋ ਤੁਸੀਂ ਕਰਨਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।